ਕੀ ਵੇਚ ਰਹੀ ਹੈ ਮਾਤਾ?
ਸਬਜ਼ੀ ਜੀ।
ਸਬਜ਼ੀ ਦਿਖਾਇਓ ਕੀ ਕੀ ਹੈ। ਦੇਖ ਸਕਦੇ ਵੀ ਮਾਤਾ ਲਗਭਗ ਸੱਤਰ ਪਚੱਤਰ ਸਾਲ ਦੀ ਉਮਰ ਹੈ, ਦੋ ਤਿੰਨ ਪਿੰਡਾਂ 'ਚ ਸਬਜ਼ੀ ਵੇਚਦੀ ਹੈ, ਰੇਹੜੀ ਹੌਲੀ ਹੌਲੀ ਰੋੜ ਕੇ ਲੈ ਜਾਂਦੀ ਹੈ। ਆਹ ਦੇਖੋ ਜੀ ਤਸਵੀਰਾਂ ਜੋ ਵੇਖ ਰਹੇ ਹੋ ਤੁਸੀਂ KHOJ Khabar ਦੇ ਉੱਤੇ।
ਮਾਤਾ ਤੁਰ ਫਿਰ ਕੇ ਸਬਜ਼ੀ ਵੇਚਦੇ ਆ ਕਈ ਪਿੰਡਾਂ 'ਚ, ਚਾਰ ਪੰਜ ਪਿੰਡਾਂ 'ਚ।
ਠੀਕ ਹੈ।
ਇਹਦੇ ਪੈਰ ਦੇਖੋ ਸੁੱਜੇ ਪਏ ਨੇ ਜੀ।
ਅੱਛਾ, ਪੈਰ ਸੁੱਜੇ ਪਏ ਨੇ।
ਸੁੱਜੇ ਪਏ ਨੇ। ਇਹਦੇ ਕੋਲ ਕਿਹੜਾ ਸਕੂਟਰ ਮੋਟਰਸਾਈਕਲ ਆ।
ਅੱਛਾ, ਤੁਰ ਕੇ ਜਾਂਦੀ ਹੈ ਮਾਤਾ?
ਤੁਰ ਕੇ ਜਾਂਦੀ ਹੈ।
ਨਾ ਜੀ, ਪਹਿਲਾਂ ਪਿੰਡ ਚ ਗੇੜਾ ਤਾਂ ਤੁਰ ਕੇ ਜਾਊਂ।
ਯਾਰ ਮੈਂ ਇੱਕ ਬੇਨਤੀ ਕਰਦਾ ਐਨ ਆਰ ਆਈ ਭਰਾਵਾਂ ਨੂੰ, ਤੋਤੀ ਪਹਿਲਾਂ ਤਾਂ ਸੁਨਾਮ ਜਾਂਦੀ ਹੈ ਸਵੇਰੇ ਚਾਰ ਵਜੇ।
ਅੱਛਾ।
ਟੈਂਪੂ 'ਚ ਉਹ ਕਿਰਾਇਆ ਲੈ ਉਹ ਕਿਰਾਇਆ ਲੈ ਜਾਂਦੇ ਨੇ ਤੋਂ।
ਹਾਂ, ਸੌ ਰੁਪਇਆ ਡੇਲੀ ਦਿੰਦੇ ਜੀ।
ਸੌ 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 ਰੁਪਏ ਦਾ ਉਹ ਉਹ ਚ- ਉਹ ਚਲਾ ਜਾਂਦਾ।
ਹਾਂ।
ਫਿਰ ਉਦੋਂ ਬਾਅਦ ਨੌ ਵਜੇ ਆਉਂਦੀ ਆ, ਨ- ਆ ਤੇ ਨੌ ਵਜੇ ਨਹਾ ਤੇ ਦਸ ਵਜੇ ਫੇਰ ਤੁਰ ਪਾਉਂਦੀ ਆ।
ਠੀਕ ਹੈ।
ਨਹੀਂ ਰਹਿੰਦਾ, ਹੁਣ ਰਾਤ ਨੂੰ ਸਾਢੇ ਸੱਤ ਵੜੂ ਵੀਰੇ।
ਤੇ ਫਿਰ ਡੇਲੀ ਚਾਰ ਵਜੇ ਜਾਣਾ ਪੈਂਦਾ ਮਾਤਾ?
ਹਾਂ ਜੀ, ਚਾਰ ਵਜੇ।
ਸੁਨਾਮ।
ਹਾਂ, ਸੁਨਾਮ ਜੀ।
ਦੇਖ ਸਕਦੇ ਹੋ ਪੰਦਰਾਂ ਵੀਹ ਕਿਲੋਮੀਟਰ ਲਗਭਗ ਸਬਜ਼ੀ ਲੈਣ ਜਾਂਦੀ ਹੈ ਮਾਤਾ ਸੁਨਾਮ। ਆਹ ਲਾ ਲਓ ਹਿਸਾਬ, ਆਹ ਸਬਜ਼ੀ ਦਿਖਾਇਓ ਬਈ। ਆਹ ਦੇਖੋ, ਸਬਜ਼ੀ ਵੇਚਦੀ ਹੈ ਡੇਲੀ।
ਆਹ ਦੇਖ ਲਓ, ਨਿੰਬੂ, ਸਾਰੀ ਸਬਜ਼ੀ ਹੈ।
ਆਹ ਦੇਖ ਨਿੰਬੂ, ਸਾਰਾ ਕੁਝ, ਚਿੱਬੜ ਤੋਂ ਲੈ ਕੇ ਸਬਜ਼ੀ, ਕੱਦੂ, ਸਬਜ਼ੀ ਲਿਆ ਕਰੋ ਯਾਰ ਮਾਤਾ ਤੋਂ। ਮੋਜੋਵਾਲ, ਮੇਦੇਆਸ, ਭੈਣੀ, ਤਿੰਨ ਪਿੰਡਾਂ 'ਚ ਇਹਦਾ ਉਹ ਹੈ ਜਾਨੀ ਕਿ ਅਤੇ ਸਾਰੀਆਂ ਸਬਜ਼ੀਆਂ ਲੈ ਕੇ ਆਉਂਦੀ ਹੈਗੀ।
ਬਿਮਾਰੇ ਤੋਂ
ਚੱਲ ਨਿੰਬੂ ਤਾਂ ਕਾਹਨੂੰ ਖੋਲਣੇ ਨੇ, ਉਹ ਕੱਸ ਦੋ। ਹਾਂ, ਸਾਰੀਆਂ ਸਬਜ਼ੀਆਂ ਨੇ ਜਿਹੜੀਆਂ ਫਿਰ ਕੇ ਤੁਰ ਕੇ ਫੇਰੀ ਲਾ ਕੇ ਵੇਚਦੇ। ਜਿਹੜੀਆਂ ਹੁਣ ਅੱਜ ਕੱਲ ਰੌਲਾ ਪੈ ਰਿਹਾ ਮਾਤਾ ਵੀ ਕੁੜੀਆਂ ਲੱਚਰਤਾ ਗੰਦ ਫੈਲਾ ਰਹੀਆਂ ਨੇ, ਨਗੇਜ ਕੱਪੜੇ ਆਪਦਾ ਦਿਖਾਉਣ ਤੇ ਹੋਏ, ਉਹਨਾਂ ਨੂੰ ਕੀ ਕਹਿੰਦੇ ਤੁਸੀਂ?
ਹਾਂਜੀ,
ਕਿੱਡੀ ਵੱਡੀ ਮਿਹਨਤ ਕਰ ਰਹੇ ਹੋ ਇੰਨੀ ਉਮਰ 'ਚ।
ਜੇ ਇੰਨੀ ਮਿਹਨਤ ਕਰਨਾ, ਕੁੜੀਆਂ ਘਰੇ ਵੀ ਕਰ ਸਕਦੇ ਨੇ ਮਾਂ-ਬਾਪ ਨਾਲ ਠੀਕ ਹੈ, ਕੰਮ ਕੰਮ ਕਰਨ ਵਾਲੇ ਬਹੁਤ ਨੇ, ਸਿਲਾਈ ਦਾ ਕਰ ਲੈਣ, ਹੋਰ ਕੰਮ ਕਰ ਲੈਣ, ਕੁੜੀਆਂ ਨੂੰ ਹੈਗਾ ਕੀ ਨਹੀਂ।
ਕੰਮ। ਹੁਣ ਬਹੁਤ ਕੰਮ ਨੇ ਜਿਹੜੇ ਕਰਨ ਵਾਲੇ।
ਇਹ ਗਲਤ ਹੈ ਜਿਹੜਾ ਦੂਏ ਰਾਤੇ ਪੈ ਰਹੀਆਂ ਨੇ।
ਠੀਕ ਹੈ।
ਕੋਈ ਕੁੜੀ ਹੈ, ਚਾਹੇ ਮੈਂ ਹੈ, ਚਾਹੇ ਮੈਂ ਗਲਤ ਰਸਤੇ ਪਊ, ਮੈਂ ਟੋਕਰੀ ਥੋੜੀ ਚੱਕੂੰਗੀ।
ਠੀਕ ਹੈ, ਠੀਕ ਹੈ।
ਹਾਂ, ਇਹ ਟੋਕਰੀ ਆਪਦੀ ਮਿਹਨਤ ਹੈ, ਮਿਹਨਤ ਕਰਕੇ ਖਾਓ, ਦੁਨੀਆ ਨੂੰ ਵੀ ਚਾਨਣ ਦੇਖੇ ਵੀ ਹਾਂ ਭਾਈ ਆਪਦੀ ਮਿਹਨਤ ਕਰਦਾ,
ਬਿਲਕੁਲ। ਮਿਹਨਤ ਕਰਦਾ ਹੈ। ਠੀਕ ਹੈ।
ਜਦੋਂ ਆਪਾਂ ਤੂੰ ਸਿਆਣਾ ਗਾ, ਆਪਾਂ ਮਿਹਨਤ ਨਹੀਂ ਕਰਦੇ।
ਹਾਂਜੀ
ਬਾਈ ਜੀ, ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਹ ਮਾਤਾ ਦੀ ਜਿੰਨੀ ਕੀ ਮਦਦ ਹੋਵੇ ਤੇ ਥੋੜੀ ਤੋਂ ਥੋੜੀ ਬਾਹਰਲੇ ਐਨ ਆਰ ਬਾਈ ਵੀਰਾਂ ਨੂੰ, ਬਾਹਰਲਿਆਂ ਨੂੰ ਜਿਹਦੀ ਮਦਦ ਕਰੋ। ਮੈਂ ਦਸ ਹਜ਼ਾਰ ਰੁਪਏ ਦੇ ਦੂੰ ਮਾਤਾ ਨੂੰ।
ਠੀਕ ਹੈ। ਕਦੋਂ ਦੇਵੇਂਗਾ?
ਬਸ ਹਫਤੇ ਦਸ ਦਿਨਾਂ ਤੱਕ ਦੇ ਦੂੰਗਾ ਜੀ।
ਠੀਕ ਹੈ ਜੀ। ਇਹ ਭੋਲਾ ਸਿੰਘ ਸ਼ਾਇਲੀ ਦਸ ਹਜ਼ਾਰ ਇਹਨਾਂ ਨੇ ਕਹਿਤਾ, ਘੱਟੋ ਘੱਟ ਵੱਧ ਮਦਦ ਹੋ ਜੇ ਯਾਰ, ਘਰ ਵੀ ਮਨ ਕਰੇ। ਘਰ ਕਿਹਾ ਜੇ ਮਾਤਾ?
ਕਰਤਾ ਜੀ, ਆਪਣਾ ਆਪ ਪਵਾਤਾ ਸੀਗਾ।
ਪਵਾਤਾ ਤੀ?
ਸਾਡੇ ਰਿਸ਼ਤੇਦਾਰਾਂ ਨਹੀਂ ਪਤਾ ਸੀ।
ਰਿਸ਼ਤੇਦਾਰਾਂ ਨੇ ਪਤਾ ਸੀ।
ਇੱਕ ਬੈਠਕਾ ਚ ਆਉਂਦੇ ਹੁੰਦੇ ਸੀ ਜੀ, ਕਲੋਨੀ ਮਿਲੀ ਸੀ ਮੈਨੂੰ।
ਹਾਂ।
ਇੱਕ ਬੈਠਕ ਚ ਮੈਂ ਬਹਿ ਜਾਂਦੀ, ਇੱਕ ਚ ਮੇਰੀ ਨੂੰਹ ਬਹਿ ਜਾਂਦੀ। ਉਹ ਪਾਣੀ ਦੇ ਜਦੋਂ ਭਰ ਜਾਂਦੇ ਆ ਜਵਾਕ ਡੋਲਦੇ, ਅਸੀਂ ਪਾਣੀ ਦੇ ਬਾਲਟੀਆਂ ਭਰ ਦਿੰਦੇ। ਫਿਰ ਮੇਰੇ ਕੜਮੇਟੇ ਹੋਰਾਂ ਨੇ ਵਿਚਾਰਿਆਂ ਨੇ ਵਧੀਆ ਮਦਦ ਲਵਾ ਕੇ ਦੋ ਕਮਰੇ ਪਾ ਕੇ ਇੱਕ ਰਸੋਈ ਪਾ ਕੇ।
ਠੀਕ ਹੈ।
ਠੀਕ ਹੈ।
ਮੋਟਰ ਮੋਟਰ ਹੈਗੀ ਹੈ ਮਤਲਬ ਲੱਗੀ ਪਾਣੀ ਵਾਸਤੇ?
ਹਾਂ, ਮੋਟਰ ਹੈਗੀ।
ਠੀਕ ਹੈ।
ਚਲੋ ਫੇਰ ਵੀ ਬੱਚੇ ਪੜ੍ਹਦੇ ਨੇ ਯਾਰ, ਹੋਰ ਹੈ ਦਸ ਹਜ਼ਾਰ ਬਾਈ ਨੇ ਕਹਿਤਾ, ਥੋੜਾ ਥੋੜਾ ਕੋਈ ਦੋ ਹਜ਼ਾਰ ਪਾ ਦਿਓ, ਕੋਈ ਪੰਜ ਸੌ, ਤਾਂ ਫਿਰ ਹੁਣ ਇਹਨਾਂ ਦਾ ਅਕਾਊਂਟ ਤਾਂ ਕੋਈ ਹੈ ਨਹੀਂ, ਐ ਕਿਵੇਂ ਪਤਾ ਲੱਗੂਗਾ?
ਇਹਦਾ ਮਾਤਾ ਦਾ ਅਕਾਊਂਟ ਲੈ ਕੇ ਆਪਾਂ ਪਾ ਦਾਂਗੇ।
ਅਕਾਊਂਟ ਆਪਾਂ ਖਬਰ ਤੇ, ਹਾਂ, ਇਹਦੇ ਉੱਤੇ ਅਕਾਊਂਟ ਪਾਵਾਂਗੇ, ਨੌ ਵੀ ਮਾਤਾ ਦਾ ਪਾਵਾਂਗੇ। ਕੀ ਨਾਮ ਹੈ ਮਾਤਾ?
ਅਮਰਜੀਤ।
ਤੇਰਾ ਖਾਤਾ ਹੈਗਾ ਬੈਂਕ 'ਚ?
ਹਾਂ ਜੀ, ਹੈਗਾ।
ਕਿਹੜੀ 'ਚ ਹੈ?
ਆਪਣੇ ਗੰਡੂਏ।
ਕਿਹੜੀ ਬੈਂਕ ਹੈ?
ਇਲਾਹਾਬਾਦ ਹੈ।
ਇਲਾਹਾਬਾਦ ਬੈਂਕ 'ਚ, ਠੀਕ ਹੈ। ਉਹਦਾ ਖਾਤਾ ਲੈ ਕੇ ਇਹਨਾਂ ਤੋਂ ਅਸੀਂ ਕੱਲ ਨੂੰ ਜਾਂ ਕਦੋਂ ਵੀਡੀਓ ਜਦੋਂ ਚਾੜਾਂਗੇ ਚੈਨਲ ਤੇ, ਤਾਂ ਇਹ ਤੇ ਇਹਨਾਂ ਦਾ ਖਾਤਾ ਨੰਬਰ, ਫੋਨ ਨੰਬਰ ਪਾਵਾਂਗੇ। ਹੈਗਾ ਨੰਬਰ ਘਰੇ ਫੋਨ ਨੰਬਰ?
ਹਾਂ, ਫੋਨ ਤਾਂ ਹੈਗਾ ਜੀ ਘਰੇ।
ਠੀਕ ਹੈ, ਫੋਨ ਤਾਂ ਫੋਨ ਨੰਬਰ ਵੀ ਯਾਰ ਜ਼ਰੂਰ ਮਦਦ ਕਰੋ ਮਾਤਾ ਦੀ।
ਠੀਕ ਆ। ਆਪਾਂ ਕਹੀਏ।
ਅਤੇ ਫੇਰੀ ਲਾ ਕੇ ਦੇਖ ਸਕਦੇ ਹੋ ਵੀ ਇੰਨੀ ਉਮਰ 'ਚ ਸੱਤਰ ਤੋਂ ਪਚੱਤਰ ਸਾਲ, ਸੱਤਰ ਪਚੱਤਰ ਸਾਲ ਦੀ ਉਮਰ ਹੈ, ਵੀ ਕਿਹੜੀ ਹਾਲਾਤ ਹੈਗੀ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਮੇਦੇਬਾਸ ਖੜੇ ਆ। ਮੇਦੇਬਾਸ, ਮੋਜੋਵਾਲ, ਭੈਣੀ, ਦੋ ਪਿੰਡ ਇਕੱਠੇ ਨੇ, ਤੀਜਾ ਪਿੰਡ ਭੈਣੀ ਹੈ ਲਾਲੇ ਕਿਲੋ ਦੋ ਡੂਢ ਕਿਲੋਮੀਟਰ ਤੇ। ਬੇਬੇ ਤਿੰਨ ਪਿੰਡਾਂ 'ਚ ਫੇਰੀ ਦਾ ਕੰਮ ਕਰਦੀ ਹੈ ਰੇਹੜੀ ਤੇ ਕਈ ਸਾਲ ਤੋਂ। ਇਹਨਾਂ ਦੇ ਬੇਟੇ ਦੀ ਮੌਤ ਹੋ ਗਈ ਸੀ, ਹੁਣ ਇਹੀ ਪਾਲਣ ਪੋਸ਼ਣ ਸਬਜ਼ੀ ਵੇਚ ਕੇ ਗੁਜ਼ਾਰਾ ਕਰਦੀ ਹੈ। ਬੇਨਤੀ ਕਰਾਂ, ਦੇਖ ਲਓ ਕਿੰਨੀ ਗਰਮੀ ਹੈ, ਧੁੱਪ ਹੈ, ਆਪ ਰੇਹੜੀ ਚਲਾ ਕੇ ਮਿਹਨਤ ਕਰਦੀ ਹੈ। ਇੱਕ ਵੱਡੀ ਸਿੱਖਿਆ ਸੱਤਰ ਸਾਲ ਦੀ ਉਮਰ 'ਚ।